ਤਿੰਨ ਸਾਲਾਂ ਦੇ ਵਿੱਚ ਮੈਂ ਜੀ ਦਸ ਲੱਖ ਦਾ ਚਿੱਟਾ ਪੀ ਗਿਆ ਜੀ। ਇਹ ਖੇਤਾਂ 'ਚ ਮੋਟਰਾਂ ਨੇ ਉਹ ਕੱਢਦੇ ਸੀ, ਉਹ ਮੈਂ ਦਸ ਹਜ਼ਾਰ ਦੀ ਵੇਚਤੀ ਸੀ।
ਬਾਹਰ ਇੱਕ ਰੁਪਏ ਦੀ ਚੋਰੀ ਨਹੀਂ ਕਰੀ, ਘਰੋਂ ਮੇਰੇ ਕੱਖ ਛੱਡਿਆ ਨਹੀਂ ਇਹਨੇ।
ਸੂਟ ਨਹੀਂ ਛੱਡੇ ਮੰਮੀ ਉਹਨਾਂ ਦੀ ਪੇਟੀ 'ਚ, ਬੁੜੀਆਂ ਸ਼ੇਰਪੁਰ ਬੁੜੀਆਂ ਚਿੱਟਾ ਵੇਚਦੀਆਂ ਸੀ। ਚਿੱਟਾ ਜਦੋਂ ਮੈਂ ਪੀਂਦਾ ਸੀ, ਲੋਕ ਐਂ ਕਹਿੰਦੇ ਵੀ ਯਾਰ ਇਹਨੂੰ ਕੰਮ ਮਤਲਬ ਕੁਛ ਚੱਕ ਕੇ ਨਾ ਲੈ ਜਾ। ਸਰਚ ਮਾਰ ਕੇ ਦੇਖ ਲਓ, ਦੋ ਹਜ਼ਾਰ ਉੱਨੀ ਦੇ ਮੈਚ ਮੇਰੇ ਪੈਂਹਠ ਸੱਤਰ ਕਿਲੋ ਦੇ ਮੈਂ ਤਕੜੇ ਤਕੜੇ ਰੇਡਰ ਢਾਏ ਨੇ ਜੀ। ਤੇ ਹੁਣ ਮਤਲਬ ਚਿੱਟੇ ਦੇ ਵਿੱਚ ਮੇਰਾ ਪੰਜਾਹ ਕਿਲੋ weight ਹੀ ਰਹਿ ਗਿਆ ਸੀ। ਹੁਣ ਜਾਣੀ ਦੀ ਮੈਂ ਬਿਲਕੁਲ ਸਹੀ ਆ ਸਰ, ਕੋਈ ਮੈਨੂੰ ਤੋੜ ਨਹੀਂ ਹੈਗੀ ਮਤਲਬ ਚਿੱਟੇ ਦੀ।
ਹੁਣ ਮੈਂ ਇੱਥੇ ਐਸਐਸਪੀ ਦਾ ਦੂਜੇ ਦਾ ਆਪਣੇ ਦਾ ਧੰਨਵਾਦ ਕਰਨ ਆਈ ਹਾਂ।
ਇੱਕ ਬੁੜੀ ਮਾਂ, ਪੈਂਹਠ ਸਾਲ ਦੀ ਬੁੜੀ ਮਾਂ ਜੋ ਕਿ ਐਸਐਸਪੀ ਦਫ਼ਤਰ ਦੇ ਵਿੱਚ ਆਈ ਹੈ, ਨਾਲ ਉਹਦਾ ਨੌਜਵਾਨ ਮੁੰਡਾ ਹੈ ਜਿਸ ਦੀ ਉਮਰ ਤਕਰੀਬਨ ਤੇਈ ਸਾਲ ਹੈ। ਕਿਉਂ ਆਈ ਹੈ, ਕਿਸ ਲਈ ਆਈ ਹੈ, ਗੱਲਬਾਤ ਕਰ ਲੈਂਦੇ ਹਾਂ ਮਾਂ ਨਾਲ। ਕੀ ਨਾਮ ਹੈ ਮਾਤਾ ਜੀ, ਪਹਿਲਾਂ ਤਾਂ ਤੁਸੀਂ ਦੱਸੋ?
ਮਨਜੀਤ ਕੌਰ ਆ ਪੁੱਤ।
ਜੀ, ਕੀ ਕਿਹੜਾ ਪਿੰਡ ਹੈ ਤੁਹਾਡਾ?
ਬਾਪਲਾ ਪੁੱਤ।
ਕੀ ਵਜ੍ਹਾ ਹੈ ਤੁਹਾਨੂੰ ਐਸਐਸਪੀ ਦਫ਼ਤਰ ਆਉਣਾ ਪਿਆ?
ਮੈਨੂੰ ਵਜ੍ਹਾ ਐ ਪਿਆ ਪੁੱਤ, ਮੁੰਡਾ ਮੇਰਾ ਚਿੱਟਾ ਖਾਂਦਾ ਸੀ ਪੂਰਾ, ਇਹਨੇ ਤਿੰਨ ਸਾਲ ਖਾਦਾ, ਘਰੋਂ ਕੁਛ ਨਹੀਂ ਛੱਡਿਆ ਇਹਨੇ। ਬਾਹਰ ਇੱਕ ਰੁਪਏ ਦੀ ਚੋਰੀ ਨਹੀਂ ਕਰੀ, ਘਰੋਂ ਮੇਰੇ ਕੱਖ ਛੱਡਿਆ ਨਹੀਂ ਇਹਨੇ। ਫੇਰ ਮੈਂ ਸੰਦੌੜ ਗਈ ਥਾਣੇ ਵਾਲਿਆਂ ਕੋਲੇ, ਉਹਨਾਂ ਨੂੰ ਮੈਂ ਇਤਲਾਹ ਦਿੱਤੀ। ਮੈਂ ਕਿਹਾ ਪੁੱਤ ਮੈਂ ਬਾਹਲੀ ਔਖੀ ਆ, ਮੈਂ ਕਰਾਂ ਕੀ, ਵੀ ਉਹ ਤਾਂ ਘਰੇ ਕੁਛ ਨਹੀਂ ਅੱਜ ਮੇਰੇ। ਇਹ ਸੰਦੀਪ ਤੇ ਗਗਨ ਐਚਐਚਓ ਨੇ ਮੇਰਾ ਦੁੱਖ ਸੁਣਿਆ ਬਹਿ ਕੇ ਜਦੋਂ ਸਾਰਾ, ਤੇ ਮੇਰੇ ਨਾਲ ਆ ਕੇ ਮੇਰੇ ਬੇਟੇ ਨੂੰ ਲੈ ਆਏ ਚਿੱਟਾ ਛਡਾਉਣ ਦੀ ਖਾਤਰ। ਮੈਂ ਕਿਹਾ ਨਾ ਤਾਂ ਮੈਂ ਸੈਂਟਰ 'ਚ ਦੇਣ ਜੋਗੀ ਹਾਂ ਪੁੱਤ, ਦੇਵਾਂ ਵੀ ਕਿੱਥੋਂ, ਪੈਸੇ ਨਹੀਂ ਹੈਗੇ। ਵੀ ਨਾ ਮੈਂ ਕੁਝ ਹੋਰ ਕਰ ਦਿੰਦੀ ਹਾਂ, ਜੀ ਤੋਂ ਪੈਸਾ ਮੰਗੂ ਅਗਲਾ ਕਹਿੰਦਾ ਅਸੀਂ ਕਿਹੜਾ ਲਾਇਆ, ਕਹਿੰਦੇ ਨੇ ਲੋਕ। ਇਹਨਾਂ ਨੇ ਮੈਨੂੰ ਪੁੱਤ ਜਦ ਪੂਰਾ ਸਾਥ ਦਿੱਤਾ, ਇਹਨਾਂ ਨੇ ਪੰਦਰਾਂ ਦਿਨ ਕੋਲੇ ਰੱਖਿਆ ਆਪਦੇ, ਪੰਦਰਾਂ ਦਿਨ ਕੋਲੇ ਰੱਖ ਕੇ ਇਹਦੇ ਆਟੋਮੈਟਿਕ ਹੀ ਦਿਮਾਗ 'ਚੋਂ ਨਿਕਲ ਗਈ ਗੱਲ। ਜੂਸ ਜਾਸ ਪਿਆਉਂਦੇ ਰਹੇ ਇਹਨੂੰ, ਦਵਾਈ ਜਿਹੜੀ ਇਹਨੂੰ ਦਿੱਤੀ ਉਹ ਇਹਨੂੰ ਚੰਗੀ ਨਹੀਂ ਲੱਗੀ, ਇਹਨੇ ਖਾਧੀ ਨਹੀਂ। ਹੁਣ ਜਾਣੀ ਦੀ ਪੁੱਤ ਛੱਡਤਾ ਇਹਨੇ ਜਮਾ ਠੀਕ ਆ, ਜਿਹੜਾ ਮਾੜਾ ਮੋਟਾ ਚੱਲ ਹਜੇ ਕੰਮ ਕਰਦਾ, ਪੈਸਾ ਮੈਨੂੰ ਫੜਾਉਂਦਾ ਉਹ ਘਰੇ ਲਿਆ ਕੇ। ਚਾਹੇ ਬਿਜਲੀ ਦੇ ਕਰਦਾ ਸੀ ਪੁੱਤ, ਇਹ ਤਾਂ ਪੂਰਾ ਚੋਟੀ ਦਾ ਮਿਸਤਰੀ ਸੀ, ਦਿਹਾੜੀ ਲੱਗੇ ਰਹਿੰਦੇ ਸੀ ਇਹਦੇ ਕੋਲ, ਜਿਹੜਾ ਜੇ ਕੱਖੋਂ ਹੌਲਾ ਹੋ ਗਿਆ।
ਪਹਿਲਾਂ ਪਹਿਲਾਂ ਕਾਹਦਾ ਕੰਮ ਕਰਦਾ ਸੀ ਮਾਤਾ ਜੀ? ਹੂੰ ਨਸ਼ਾ ਸ਼ੌਂਕ ਸ਼ੌਂਕ ਚ?
ਹਾਂ, ਸ਼ੌਂਕ ਸ਼ੌਂਕ ਚਲਾਇਆ ਪੁੱਤ, ਆੜੀਆਂ ਨਾ ਬਈ ਕੇ।
ਹੂੰ
ਮੈਂ ਕਿਹੜਾ ਮਗਰ ਫਿਰਦੀ ਸੀ ਪੁੱਤ ਇਹਦੇ ਹਨਾ ਵੀ ਨਸ਼ਾ ਕਰਦਾ। ਜਦ ਮੈਂ ਲੋਕ ਕਹਿੰਦੇ ਤੇ ਮੈਂ ਕਹਿੰਦੀ ਨਾ ਮੇਰਾ ਪੁੱਤ, ਲੋਕ ਉਹੀ ਕਹਿੰਦੇ ਨੇ ਤੇ ਪਿਓ ਮੁੱਕੇ ਹੋਏ ਉਹੀ ਕਹਿੰਦੇ ਨੇ ਲੋਕ, ਮੈਨੂੰ ਜ਼ੀਰੋ ਜ਼ੀਰੋ ਕਹਿਣ ਲੱਗ ਗਏ ਸੀ ਪੁੱਤ, ਜਿਹੜੇ ਅੱਜ ਮੈਂ ਜ਼ੀਰੋ ਤੋਂ ਹਜ਼ਾਰ ਪੰਜ ਸੌ ਤੇ ਆ ਗਈ।
ਹੂੰ ਵਿਆਹ ਹੋਇਆ?
ਵਿਆਹ ਹੈ ਪੁੱਤ, ਬੇਟਾ ਦੇ ਇੱਕ। ਹੂੰ
ਜਦੋਂ ਨਸ਼ਾ ਕਰਨ ਦਾ ਆਦੀ ਹੋਏ ਆ ਤਾਂ ਘਰ ਵਾਲੀ ਛੱਡ ਕੇ ਚਲੀ ਗਈ?
ਫੇਰ ਜਾਣਾ ਹੀ ਸੀ ਪੁੱਤ ਉਹਨੇ, ਉਹ ਵੀ ਕੀ ਕਰੇ ਹਨਾ, ਆਪਾਂ ਬਗਾਨੀ ਧੀ ਨੂੰ ਦੋਸ਼ ਦਈਏ, ਉਹ ਵੀ ਕੁਛ ਨਹੀਂ ਤੇ ਕਰ ਸਕਦੀ। ਜਾਣੀ ਹਜੇ ਇੰਨਾ ਵਿਸ਼ਵਾਸ ਆ ਵੀ ਮੇਰੀ ਨੂੰਹ ਮੇਰੇ ਘਰੇ ਆ ਜਾਊ, ਆਊਗੀ ਜਦ ਇਹ ਸੁਧਰ ਗਿਆ ਪੁੱਤ।
ਗੱਲਬਾਤ ਹੁੰਦੀ ਹੈ?
ਆਉਂਦੀ ਆ, ਮਹੀਨਾ ਲਾ ਗਈ, ਕਦੇ ਪੰਦਰਾਂ ਦਿਨ ਲਾ ਗਈ, ਕਦੇ ਵੀਹ ਦਿਨ ਲਾ ਗਈ, ਐ ਆਉਂਦੀ ਆ।
ਉਹਨਾਂ ਨੂੰ ਯਕੀਨ ਹੋ ਗਿਆ ਵੀ ਇਹ ਬਾਕੀ ਨਸ਼ਾ ਇਹਨੇ ਛੱਡ ਦਿੱਤਾ?
ਹਾਂ ਪੁੱਤ, ਯਕੀਨ ਹੋ ਗਿਆ ਉਹਨੂੰ।
ਹੂੰ ਹੂੰ
ਹੁਣ ਮੈਂ ਵੀ ਰੱਖ ਲੂੰਗੀ। ਉਹ ਤਾਂ ਮੈਂ ਵੀ ਕਹਿੰਦੀ ਸੀ ਪੁੱਤ ਮੈਂ ਵੀ ਔਖੀ ਆ, ਮੈਂ ਕਿੱਥੋਂ ਤੈਨੂੰ ਰੋਟੀ ਦਊਂ, ਕੀ ਕਰਾਂਗੇ, ਜਵਾਕ ਬਿਮਾਰ ਰਹਿੰਦਾ।
ਹੂੰ
ਸਕੂਲ ਆਇਆ ਹੋਇਆ ਦਰਾਹੇ ਨਾਨਕਿਆਂ ਦਾ, ਪੜ੍ਹਦਾ ਉੱਥੇ ਮੇਰਾ ਪੁੱਤ।
ਬਸ ਪੂਰਾ ਸਹਿਯੋਗ ਦਿੱਤਾ ਪੁੱਤ ਮੈਨੂੰ ਪੁਲਿਸ ਨੇ, ਬਾਹਲਾ ਜ਼ਿਆਦੇ।
ਪੁਲਿਸ ਨੇ ਪੂਰਾ ਸਹਿਯੋਗ ਕੀਤਾ?
ਹੁਣ ਮੈਂ ਇੱਥੇ ਐਸ ਐਸ ਪੀ ਦਾ ਦੂਜੇ ਦਾ ਆਪਣੇ ਦਾ ਧੰਨਵਾਦ ਕਰਨ ਆਈ ਹਾਂ।
ਨੌਜਵਾਨ ਨਾਲ ਵੀ ਗੱਲ ਕਰਾਂਗੇ ਜਿਹੜਾ ਨਸ਼ੇ ਦਾ ਆਦੀ ਸੀਗਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਾਲਾ ਸਿੰਘ ਹੈ ਜੀ।
ਹੂੰ ਕਿਹੜਾ ਪਿੰਡ ਆ ਤੁਹਾਡਾ?
ਬਾਪਲਾ ਸਰ।
ਕਿਵੇਂ ਹੋ ਗਏ ਇਹ ਨਸ਼ੇ ਦੇ ਵਿੱਚ, ਕਿਵੇਂ ਦਲਦਲ ਚ ਧਸ ਗਏ ਤੁਸੀਂ?
ਦਲ ਦਲ ਚ ਝਕਾ ਗਈ। ਮੇਰਾ ਕੋਠੀ 'ਚ ਕੰਮ ਚੱਲਦਾ ਸੀ ਜੀ, ਮੁੰਡਾ ਚਿੱਟਾ ਪੀਂਦਾ ਸੀ, ਮੈਨੂੰ ਨਹੀਂ ਪਤਾ ਸੀ ਵੀ ਚਿੱਟਾ ਪੀਂਦਾ। ਉਹ ਚਿੱਟਾ ਪੀਂਦਾ ਸੀ, ਉਹ ਤੋੜ ਲੱਗਦੀ ਸੀ ਉਹਨੂੰ, ਕੰਮ ਨਹੀਂ ਹੁੰਦਾ ਸੀਗਾ, ਉਹ ਲੈ ਆਉਂਦਾ ਹੁੰਦਾ ਸੀ ਜੀ ਮੇਰੇ ਤੋਂ ਪੈਸੇ ਲੈ ਕੇ। ਮੈਨੂੰ ਵੀ ਇੱਕ ਦੋ ਗੇਰੀ ਲਵਾਇਆ ਜੀ, ਮਤਲਬ ਅਸੀਂ ਲਾਉਂਦੇ ਰਹੇ ਜੀ। ਜਦੋਂ ਉਹਨੇ ਮੈਨੂੰ ਪਹਿਲੀ ਗੇਰੀ ਲਵਾਇਆ, ਮੈਨੂੰ ਅਸਰ ਨਹੀਂ ਕਰਿਆ ਹੋਣਾ। ਜਦੋਂ ਦੂਜੀ ਗੇਰੀ ਲਵਾਇਆ ਜੀ, ਮੈਨੂੰ ਵਧੀਆ ਜਿਹਾ ਲੱਗਣ ਲੱਗ ਗਿਆ ਸਾਰਾ ਆਲਾ ਦੁਆਲਾ ਵੀ ਮਤਲਬ ਆਪਣਾ ਹੀ ਆ।
ਵੀ ਕੰਮ ਤਾਂ ਚੱਕ ਦੂੰਗਾ ਫੱਟੇ ਮੈਂ।
ਹਾਂ ਜੀ ਹਾਂ। ਤੇ ਜੇ ਕਿਤੇ ਮੇਲੇ ਤੇ ਜਾਣਾ ਜੀ, ਜਾਂ ਕਿਤੇ ਆਪਣੇ ਮੇਲਾ ਰਣੀ ਕੇ ਜਿਵੇਂ ਸ਼ਿਵਰਾਤਰੀ ਭਰਦੀ ਆ ਜੀ, ਉੱਥੇ ਜਾਣਾ, ਉੱਥੇ ਐਂ ਹੁੰਦਾ ਸੀਗਾ ਵੀ ਮੁੰਡੇ ਹੋਣਗੇ, ਲੜਾਈ ਲੜੂਈ ਨਾ ਹੋ ਜਾਏ ਯਾਰ, ਆਪਦਾ ਸਰੀਰ ਸੈੱਟ ਕਰਕੇ ਰੱਖੋ ਪਹਿਲਾਂ ਹੀ। ਉਦੋਂ ਅੱਧੀ ਅੱਧੀ ਗ੍ਰਾਮ ਲਾ ਕੇ ਅਸੀਂ ਵਗ ਜਾਣਾ ਜੀ ਇਕੱਠੇ ਹੋ ਕੇ।
ਕਿੰਨਾ ਨਸ਼ਾ ਪੀਤਾ ਹੁਣ ਤੱਕ?
ਤਿੰਨ ਸਾਲ ਹੋ ਗਏ ਸਰ ਮੈਨੂੰ ਲਾਉਂਦੇ ਨੂੰ ਜੀ। ਤਿੰਨ ਸਾਲਾਂ ਦੇ ਵਿੱਚ ਮੈਂ ਜੀ ਦਸ ਲੱਖ ਦਾ ਚਿੱਟਾ ਪੀ ਗਿਆ ਜੀ। ਦਸ ਲੱਖ ਮੈਂ ਚਿੱਟੇ 'ਚ ਧੱਕਤਾ ਜੀ। ਮਤਲਬ
ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਹੋਣਗੇ ਜਦ ਤੁਸੀਂ ਚਿੱਟਾ ਲਾਉਣ ਲੱਗ ਗਏ ਸੀਗੇ?
ਜਦੋਂ ਪਹਿਲਾਂ ਵਧੀਆ ਸੀਗੀ, ਜਦੋਂ ਮੈਂ ਹੌਲੀ ਹੌਲੀ ਵੱਧਦਾ ਗਿਆ, ਘਰ ਦੇ ਹਾਲਾਤ ਵੀ ਘਟਦੇ ਗਏ ਜੀ। ਸਮਾਨ ਬਣਾਇਆ ਹੋਇਆ ਸੀ ਡੈਡੀ ਹੁਣਾਂ ਦਾ, ਮੋਟਰਾਂ ਕੱਢਣ ਵਾਲੀਆਂ ਗੇੜੀਆਂ, ਉਹ ਲੱਖ ਲੱਖ ਰੁਪਏ ਦੀ ਬਣਾਈ ਸੀ ਜੀ। ਜਿਹੜੀਆਂ ਖੇਤਾਂ 'ਚ ਮੋਟਰਾਂ ਨੇ ਉਹ ਕੱਢਦੇ ਸੀ। ਉਹ ਮੈਂ ਦਸ ਹਜ਼ਾਰ ਦੀ ਵੇਚਤੀ ਸੀ ਕਬਾੜੀਏ ਨੂੰ।
ਲੱਖਾਂ ਦੀ ਜਿਹੜੀ ਲਾਗਤ ਨਾਲ ਬਣਾਈਆਂ ਮਸ਼ੀਨਾਂ, ਉਹ ਦਸ ਦਸ ਹਜ਼ਾਰ ਵਿੱਚ ਵੇਚ।
ਹਾਂ, ਦਸ ਦਸ ਹਜ਼ਾਰ ਦੀਆਂ ਵੇਚਤੀਆਂ ਜੀ। ਸੂਟ ਨਹੀਂ ਛੱਡੇ ਮੰਮੀ ਹੁਣਾਂ ਦੀ ਪੇਟੀ 'ਚ, ਬੁੜੀਆਂ ਸ਼ੇਰਪੁਰ ਬੁੜੀਆਂ ਚਿੱਟਾ ਵੇਚਦੀਆਂ ਸੀ ਜੀ। ਤੇ ਉਹਨਾਂ ਨਾਲ ਮੈਂ ਗੱਲ ਕਰ ਲਈ ਵੀ ਤੁਹਾਨੂੰ ਮੈਂ ਸੂਟ ਦਿਆ ਕਰੂੰਗਾ, ਵੀ ਮੈਨੂੰ ਚਿੱਟਾ ਦੇ ਦਿਆ ਕਰੋ। ਉਹਨਾਂ ਨੇ ਮੇਰੇ ਤੋਂ ਵਧੀਆ ਸੂਟ ਜਿਹੜੇ ਪੰਦਰਾਂ ਪੰਦਰਾਂ ਸੌ ਦੇ ਵੀ ਸੂਟ ਹੁੰਦੇ ਸੀ ਜੀ, ਉਹ ਮੈਂ ਪੰਜ ਸੌ ਜੀ ਦੇ ਦਿੰਦਾ ਸੀ। ਉਹ ਮੈਨੂੰ ਇੰਨਾ ਸਮਾਨ ਦੇ ਦਿੰਦੀਆਂ ਸੀ, ਉਨੀ ਬਸ ਉਨੇ 'ਚ ਮੈਂ ਦੇ ਦਿੰਦਾ ਸੀ ਜੀ ਉਹਨਾਂ ਨੂੰ।
ਵੀ ਕਿਸ ਤਰ੍ਹਾਂ ਛੱਡਣਾ ਚਾਹਿਆ ਚਿੱਟਾ?
ਚਿੱਟਾ ਇਸ ਤਰ੍ਹਾਂ ਕਰਨਾ ਚਾਹਿਆ ਜੀ, ਜਦੋਂ ਮੈਨੂੰ ਮਿਹਣਾ ਮਾਰ ਗਿਆ ਜੀ ਇੱਕ ਸਾਡੇ ਪਿੰਡ ਦਾ ਬੰਦਾ, ਤੇ ਮਿਹਣਾ ਮਾਰਿਆ ਚਲੋ ਦਿਲ ਤੇ ਲੱਗਿਆ ਜੀ ਮੇਰੇ। ਮੰਮੀ ਨੂੰ ਮਹਾ ਮੈਨੂੰ ਦਾਖਲ ਕਰਾਓ। ਇਹ ਮੰਮੀ ਕਹਿੰਦੀ ਦਾਖਲ ਨਹੀਂ, ਮਤਲਬ ਮੁੰਡਾ ਇੱਕ ਹੋਰ ਆਇਆ ਜੀ, ਉਹਨੇ ਦੱਸਿਆ ਵੀ ਪੁਲਿਸ ਦਾ ਇਹ ਕੰਮ ਕਰਦੇ ਆ, ਵੀ ਉੱਥੇ ਰਿਪੋਰਟ ਕਰੋ। ਮੰਮੀ ਉਹਨਾਂ ਨੇ ਥਾਣੇ ਰਿਪੋਰਟ ਕਰੀ ਜੀ, ਆਪਣੇ ਸੰਦੀਪ ਸਰ ਨੂੰ ਮਿਲੇ ਜੀ।
ਕਿਹਨੂੰ ਮਿਲੇ? ਹੂੰ
ਤੇ ਇਹਨਾਂ ਨੇ ਐਸ ਐਚ ਓ ਗਗਨ ਨੂੰ ਦੱਸਿਆ ਜੀ। ਗਗਨ ਮੈਨੂੰ ਇੱਥੇ ਲੈ ਕੇ ਆਇਆ ਜੀ।
ਜੀ।
ਇੱਥੇ ਲੈ ਕੇ ਮੇਰਾ ਡੋਪ ਟੈਸਟ ਕਰਵਾਇਆ ਜੀ, ਉਹਨਾਂ ਨੇ ਪੋਜੀਟਿਵ ਆਇਆ ਵੀ ਚਿੱਟਾ ਮੁੰਡਾ ਲਾਉਂਦਾ ਜੀ। ਤੇ ਉਦੋਂ ਬਾਅਦ ਇਹਨਾਂ ਨੇ ਮੈਨੂੰ ਪੰਦਰਾਂ ਦਿਨ ਨਾਲ ਰੱਖਿਆ ਜੀ ਆਪਦੀ, ਕਿਉਂ ਮੈਂ ਬਿਲਕੁਲ ਸੱਚ ਬੋਲਦਾ ਸੀ, ਮੈਂ ਅੱਜ ਤੱਕ ਕੋਈ ਝੂਠ ਨਹੀਂ ਬੋਲਿਆ, ਸੱਚ ਜਮਾਂ। ਇਹ ਮੈਨੂੰ ਕਹਿੰਦੇ ਸਾਡੇ ਨਾਲ ਰਹਿ ਪਏਗਾ, ਮੈਂ ਕਿਹਾ ਹਾਂ ਜੀ ਰਹਿ ਪਊਂਗਾ। ਪੰਦਰਾਂ ਦਿਨ ਇਹਨਾਂ ਨਾਲ ਰਿਹਾ ਜੀ। ਇਹ ਮੈਨੂੰ ਮਤਲਬ ਸੰਦੀਪ ਸਰ ਹੋਣੀ ਆ ਤੇ ਗਗਨ ਸਰ ਹੋਣੀ ਆ, ਇਹਨਾਂ ਨੇ ਜੂਸ ਦਸ ਪਿਆਉਣਾ ਜੀ, ਹੋਰ ਤਾਕਤ ਵਾਲੀਆਂ ਚੀਜ਼ਾਂ, ਮਤਲਬ ਟੀਕੇ ਵੀ ਲਵਾਉਣੇ ਜੀ ਤਾਕਤ ਵਾਲੇ। ਹੁਣ ਜਾਣੀ ਦੀ ਮੈਂ ਬਿਲਕੁਲ ਸਹੀ ਆ ਸਰ, ਕੋਈ ਮੈਨੂੰ ਤੋੜ ਨਹੀਂ ਹੈਗੀ ਮਤਲਬ ਚਿੱਟੇ ਦੀ, ਕੁਛ ਨਹੀਂ। ਹੁਣ ਮੈਂ ਕੰਮ ਕਰਦਾ ਗਾ ਜੀ, ਮੈਂ ਰਾਏਕੋਟ ਕੰਮ ਕਰਦਾ ਸੀਗਾ ਜੀ, ਏਸੀ ਦੂਜੀ ਮੰਜ਼ਿਲ 'ਤੇ ਟਰਾਂਸਫਰ ਕਰਨੇ ਸੀ ਉੱਪਰੋਂ, ਉਦੋਂ ਮੰਮੀ ਨੇ ਮੈਨੂੰ ਉੱਥੇ ਫੋਨ ਲਾਇਆ ਜੀ ਵੀ ਜਿਨ੍ਹਾਂ ਨੇ ਮੈਂ ਕੰਮ ਕਰਦਾ ਸੀ, ਉਹ ਕਹਿੰਦੇ ਸਾਡੀ ਰਿਸ਼ਤੇਦਾਰੀ 'ਚ ਕੰਮ ਰੈਕੋਰਡ ਕਰਨ ਗਿਆ ਹੋਇਆ। ਉੱਥੇ ਮੈਨੂੰ ਮੰਮੀ ਹੁਣਾਂ ਨੇ ਫੋਨ ਲਾਇਆ, ਉਹਨਾਂ ਦੇ ਘਰੇ ਵੀ ਆ ਤੂੰ, ਤੈਨੂੰ ਸੱਦਿਆ। ਮੈਂ ਉੱਥੋਂ ਆਇਆ ਜੀ ਫਿਰ ਸਪੈਸ਼ਲ।
ਕੀ ਲੱਗਦਾ ਸੀ ਜਦੋਂ ਚਿੱਟਾ ਆਪਾਂ ਪੀਂਦੇ ਸੀ ਉਦੋਂ ਕੰਮ ਵੀ ਲੋਕ ਨਹੀਂ ਦਿੰਦੇ ਹੋਣੇ?
ਨਹੀਂ ਸਰ, ਉਦੋਂ ਬਿਲਕੁਲ ਨਹੀਂ। ਮੈਂ ਚਿੱਟਾ ਜਦੋਂ ਮੈਂ ਪੀਂਦਾ ਸੀ, ਲੋਕ ਐਂ ਕਹਿੰਦੇ ਵੀ ਯਾਰ ਇਹਨੂੰ ਕੰਮ ਮਤਲਬ ਕੁਛ ਚੱਕ ਕੇ ਨਾ ਲੈ ਜੇ। ਉਹਨਾਂ ਦੇ ਮਨ ਦੇ ਵਿੱਚ ਇਹ ਸੀ, ਡਰ ਸੀ, ਖੌਫ ਸੀ। ਮਤਲਬ ਜਦੋਂ ਐਂ ਖੜਦੇ ਸੀ, ਮੇਰੇ ਕੋਲੇ ਦੋ ਜਾਣੇ ਖੜੇ ਆ ਜੀ ਅਸੀਂ, ਬੰਦਾ ਇੱਕ ਮੇਰੇ ਕੋਲੇ ਆ ਕੇ ਖੜ ਗਿਆ, ਉਹਨੂੰ ਵੀ ਇੰਨਾ ਖੌਫ ਸੀ ਵੀ ਕਿਤੇ ਪੈਸੇ ਹੀ ਨਾ ਖੋਹ ਕੇ ਲੈ ਜੇ ਜੀ ਮੇਰੇ ਤੋਂ।
ਹੁਣ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਹੋ ਵੀ ਤੂੰ ਚਿੱਟਾ ਛੱਡ ਚੁੱਕੇ ਆ ਹੁਣ?
ਹਾਂ ਬਿਲਕੁਲ ਸਰ, ਵਧੀਆ ਵਧੀਆ। ਉਹ ਕਹਿੰਦੇ ਨੇ ਵੀ ਵਧੀਆ ਸਪੋਰਟ ਕਰਦੇ ਨੇ ਜੀ ਹੁਣ ਮੈਨੂੰ ਹਾਂ ਜੀ ਹਾਂ, ਪਿੰਡ ਵਾਲੇ ਪਿੰਡ ਵਾਲੇ ਪੰਚਾਇਤ ਵਾਲੇ ਵਧੀਆ ਸਪੋਰਟ ਕਰਦੇ ਨੇ ਵੀ ਤੂੰ ਵਧੀਆ ਰਹੇਗਾ, ਸੁਧਰ ਜਾ, ਅਸੀਂ ਤੇਰੇ ਨਾਲ।
ਪਿੰਡ ਵਾਲੇ ਵੀ? ਕੰਮ ਹੂੰ ਕੰਮਕਾਰ, ਘਰ ਵਾਲੀ, ਬੱਚੇ?
ਹਾਂ ਸਰ। ਹਾਂ ਬਸ ਸਰ, ਮੈਂ ਲੈ ਕੇ ਆਉਂਗਾ ਜੀ ਹੁਣ ਘਰ ਵਾਲੀ ਨੂੰ।
ਹੋ ਗਈ ਗੱਲਬਾਤ?
ਹਾਂ ਸਰ, ਗੱਲਬਾਤ ਹੋ ਗਈ।
ਆ ਰਹੇ ਨੇ?
ਹਾਂ ਆ ਰਹੇ ਨੇ ਸਰ। ਨਹੀਂ ਫਿਰ ਜੇ ਨਹੀਂ ਆਏ ਫਿਰ ਤੁਸੀਂ ਚੱਲਿਓ ਜੀ ਨਾਲ।
ਕੀ ਕਹੋਗੇ ਜਿਹੜੇ ਪੀਂਦੇ ਨੇ ਚਿੱਟਾ?
ਮੈਂ ਤਾਂ ਉਹਨਾਂ ਨੂੰ ਇਹ ਕਹਿਣਾ ਵੀ ਇਹ ਦਲਦਲ ਚੋਂ ਨਿਕਲੋ ਜੀ।
ਹੂੰ
ਤੁਸੀਂ ਲਾਉਣੇ ਹੋ ਪਿੱਛੇ ਮਾਂ ਪਿਓ ਔਖਾ ਹੁੰਦਾ ਜੀ।
ਸ਼ੌਂਕ ਸ਼ੌਂਕ 'ਚ ਬੰਦਾ
ਸੌਂਕ ਸੌਂਕ ਦੇ ਵਿੱਚ ਬੰਦਾ ਬਣ ਜਾਂਦਾ ਜੀ। ਸਰੀਰ ਮੇਰਾ ਸਰੀਰ ਮੇਰਾ ਬਾਨਵੇਂ ਕਿਲੋ weight ਸੀ ਜੀ।
ਹੂੰ
ਸਰਚ ਮਾਰ ਕੇ ਦੇਖ ਲਓ, ਦੋ ਹਜ਼ਾਰ ਉੱਨੀ ਦੇ ਮੈਚ ਮੇਰੇ ਪੈਂਹਠ ਸੱਤਰ ਕਿਲੋ ਦੇ, ਮੈਂ ਤਕੜੇ ਤਕੜੇ ਰੇਡਰ ਢਾਏ ਨੇ ਜੀ। ਤੇ ਹੁਣ ਮਤਲਬ ਚਿੱਟੇ ਦੇ ਵਿੱਚ ਮੇਰਾ ਪੰਜਾਹ ਕਿਲੋ weight ਹੀ ਰਹਿ ਗਿਆ ਸੀ ਜੀ ਜਮਾਂ ਹੀ।
ਅੱਜ ਫਿਰ?
ਹੁਣ ਮੇਰਾ ਹੈਗਾ ਜੀ ਚੌਰਾਨਵੇਂ ਕਿਲੋ weight ਆ ਜੀ।
ਅੱਜ ਧੰਨਵਾਦ ਕਰਨ ਆਏ ਹੋ?
ਹਾਂ, ਐਸ ਐਸ ਪੀ ਦਾ malerkotla ਧੰਨਵਾਦ ਕਰਨੇ ਵੀ ਸਾਨੂੰ ਇਹ ਦਲਦਲ ਦੇ ਵਿੱਚੋਂ ਕੱਢਿਆ ਜੀ। ਬਹੁਤ ਉਹਨਾਂ ਦਾ ਧੰਨਵਾਦ ਆ ਵੀ ਇੱਧਰ ਧਿਆਨ ਦਿੱਤਾ ਉਹਨਾਂ ਨੇ, ਬਹੁਤ ਵਧੀਆ ਧੰਨਵਾਦ
ਕੀ ਲੱਗਦਾ ਜ਼ਿੰਦਗੀ 'ਚ ਕਦੇ ਸੋਚਿਆ ਸੀ ਵੀ ਇਸ ਦਲਦਲ 'ਚੋਂ ਨਿਕਲ ਪਾਵਾਂਗੇ?
ਸਰ। ਹੁਣ ਇੰਨਾ ਉਦੋਂ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ, ਜਾਣੀ ਮੈਂ ਜਦੋਂ ਮੇਰਾ ਚਿੱਟਾ ਲੱਗਿਆ ਹੁੰਦਾ ਸੀ ਜੀ, ਚਾਹੇ ਤੁਸੀਂ ਮੇਰੇ ਕੋਲ ਗੱਲਾਂ ਖੜ ਕੇ ਕਰ ਗਏ, ਮੈਨੂੰ ਪਤਾ ਨਹੀਂ ਲੱਗਣਾ ਸੀ ਵੀ ਤੁਸੀਂ ਮੇਰੇ ਕੋਲ ਗੱਲਾਂ ਕਰ ਗਏ ਜੀ। ਮਤਲਬ ਐਂ ਲੱਗਦਾ ਸੀਗਾ ਵੀ ਮਤਲਬ ਚਿੱਟਾ ਜਦੋਂ ਲੱਗਿਆ ਹੁੰਦਾ ਸੀ, ਮਤਲਬ ਜੇ ਤੁਸੀਂ ਮਾੜਾ ਜਿਹਾ ਵੀ ਮੈਨੂੰ ਬੋਲਦੇ, ਮਤਲਬ ਐਂ ਲੱਗਦਾ ਸੀ ਬਸ ਇਹਨੂੰ ਕਰਦੇ ਸਾਈਡ ਤੇ। ਦਲਦਲ ਦੇ ਵਿੱਚੋਂ ਮੈਂ ਨਿਕਲਿਆ ਜੀ। ਮੈਨੂੰ ਗਗਨ ਸਰ ਹੁਣਾਂ ਨੇ, ਸੰਦੀਪ ਸਰ ਹੁਣਾਂ ਨੇ ਇੱਥੇ ਲੈ ਕੇ ਆਏ ਜੀ। ਐਸ ਐਸ ਪੀ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਮਤਲਬ ਇੱਧਰ ਧਿਆਨ ਦਿੱਤਾ ਜੀ, ਨਸ਼ੇ ਬੰਨੀ ਨਹੀਂ, ਬਹੁਤ ਨਸ਼ਾ ਆਪਣੇ ਹੋ ਗਿਆ ਸੀਗਾ ਜੀ। ਹੁਣ ਮਤਲਬ ਨਸ਼ੇ ਦਾ ਬਹੁਤ ਘਟਾਅ ਹੋਇਆ ਪਿਆ ਜੀ। ਵੇਚਣੋਂ ਵੀ ਹਟ ਗਏ ਜੀ ਬੰਦੇ, ਲਾਉਣੋਂ ਵੀ ਹਟ ਗਏ ਜੀ ਬੰਦੇ, ਸੁਧਰ ਗਏ, ਕੰਮਾਂ ਤੇ ਲੱਗ ਗਏ। ਮਤਲਬ ਕੋਈ ਗੋਲੀ ਖਾਂਦਾ ਜੀ ਜੀਭ ਵਾਲੀ, ਕੋਈ ਭੁੱਕੀ ਦਾ ਕਾਰਡ ਲੈ ਲੈਂਦਾ, ਹੱਥ ਨੇ ਦਾਰੂ ਪੀ ਲੈਂਦਾ। ਮੈਂ ਜਾਣੀ ਦੀ ਮੈਂ ਕੋਈ ਨਸ਼ਾ ਨਹੀਂ ਕਰਦਾ ਜੀ।
ਹੁਣ ਜ਼ਿੰਦਗੀ 'ਚ ਕਦੇ ਕਰੋਗੇ ਤਾਂ ਨਹੀਂ?
ਬੱਚੇ ਦੀ ਮੈਂ ਆਪਦੀ ਦੀ ਲਾਈਫ ਬਣਾਉਂਗਾ ਜੀ। ਜਿਹੜਾ ਮਤਲਬ ਵੇਚਿਆ ਸਮਾਨ, ਸੋਨਾ ਧੱਪਾ, ਉਹ ਮੈਂ ਬਣਾ ਦੇਣਾ ਛੇ ਮਹੀਨਿਆਂ ਦੇ ਵਿੱਚ ਵਿੱਚ। ਹਾਂ ਜੀ, ਮਾਂ ਦਾ ਹੁਣ ਸਹਾਰਾ ਬਣਿਆ ਜੀ। ਮੰਮੀ ਵੀ ਠੀਕ ਆ ਜੀ ਹੁਣ, ਮੇਰਾ ਪੁੱਤ ਸੁਧਰ ਗਿਆ, ਵਧੀਆ ਲਾਈਨ ਤੇ ਪੈ ਗਿਆ। ਭੈਣ ਹੋਣੀਆਂ ਬਹੁਤ ਖੁਸ਼ ਨੇ ਜੀ ਮੇਰੀਆਂ। ਪੰਮੀ ਮੇਰੀ ਭੈਣ ਆ, ਉਹ ਮੈਨੂੰ ਬਹੁਤ ਸਮਝਾਉਂਦੀ ਹੁੰਦੀ ਸੀ, ਕਾਲੇ ਆਇਆ ਫਲਾਨਾ ਧਮਕਾ, ਰੋਣ ਲੱਗ ਜਾਣਾ ਜੀ ਉਹਨੇ ਮੈਨੂੰ ਸਮਝਾਉਂਦੀ ਸਮਝਾਉਂਦੀ ਨੇ। ਮੈਂ ਮਤਲਬ ਦਿਮਾਗ ਤੇ ਨਹੀਂ ਲੈਂਦਾ ਸੀ ਜੀ ਗੱਲ। ਹੁਣ ਮਤਲਬ ਇਹ ਲੱਗਦਾ ਵੀ ਮੇਰੀ ਭੈਣ ਕਹਿੰਦੀ ਸੀ ਮੈਨੂੰ ਵੀ ਮੇਰੀ ਮਾਂ ਹੀ ਹੈ ਜੀ ਉਹ, ਇੱਕ ਵੱਡੀ ਭੈਣ ਮੇਰੀ ਮੇਰੀ ਮਾਂ ਹੀ ਹੈ ਜੀ। ਮਤਲਬ ਇੰਨਾ ਲੱਗਦਾ ਅਫਸੋਸ ਜੀ, ਮਤਲਬ ਹੁਣ ਉਹਨਾਂ ਦੇ ਮੈਂ ਮੂਹਰੇ ਜਾ ਨਹੀਂ ਸਕਦਾ ਵੀ ਕਿਵੇਂ ਮੂੰਹ ਲੈ ਕੇ ਜਾਵਾਂ, ਮੈਂ ਚਿੱਟਾ ਪੀਂਦਾ ਸੀ।
ਬਹੁਤ ਮੈਨੂੰ ਬੇਸ਼ਰਮੀ ਜਿਹੜੀ ਗੱਲ ਆ ਵੀ ਮੈਂ ਉਹਨਾਂ ਦੇ ਮੂਹਰੇ ਕਿਵੇਂ ਜਾਊਂਗਾ, ਵੀ ਉਹ ਮੈਨੂੰ ਸਮਝਾਉਂਦੇ ਹੁੰਦੇ ਚਿੱਟਾ ਪੀਂਦਾ ਸੀ, ਮੈਂ ਹਟਿਆ ਨਹੀਂ।
ਸੋ ਇਹ ਸੀ ਬੁੱਢੀ ਮਾਂ ਤੇ ਉਹਦਾ ਬੱਚਾ, ਜੋ ਕਿ ਪੱਚੀ ਸਾਲ ਦਾ ਨੌਜਵਾਨ ਚਿੱਟੇ ਦੇ ਦਲਦਲ ਦੇ ਵਿੱਚ ਧੱਸ ਗਿਆ ਸੀ। ਸੋ ਪੁਲਿਸ ਦੇ ਸਹਿਯੋਗ ਦੇ ਨਾਲ ਉਹ ਦਲਦਲ ਦੇ ਵਿੱਚੋਂ ਬਾਹਰ ਨਿਕਲ ਪਾਇਆ। ਕੈਮਰਾਮੈਨ ਗੌਰਵ ਫੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.